ਪੰਜਾਬ ਦਾ ਮਾਣ, ਪੰਜਾਬੀਆਂ ਦਾ ਮਾਣ Babbu Maan ਪਰਫਾਰਮ ਕਰਨਗੇ। ਖਾੜਿਆਂ ਦਾ ਇਕੱਠ ਦੱਸਦਾ ਕੌਣ ਕਿੰਨੇ ਕੁ ਪਾਣੀ 'ਚ ਮੁਟਿਆਰੇ, ਤਾਂ Babbu Maan ਦਾ ਖੁੱਲਾ ਅਖਾੜਾ ਵੀ ਹੋਊਗਾ। ਕਬੱਡੀ ਕੱਪ ਹੋਵੇ ਤੇ Babbu Maan ਹੋਵੇ, ਫਿਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਨਾ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਦੀ ਮਾਂ ਖੇਡ ਕਬੱਡੀ ਹੁਣ ਦਿਨੋ ਦਿਨ ਵੱਡੀ ਹੁੰਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਵੱਡੇ ਵੱਡੇ ਕਬੱਡੀ ਦੇ ਮਹਾਕੁੰਭ ਹੋ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਮੋਰਿੰਡਾ ਸ਼ਹਿਰ ਦੇ ਵਿੱਚ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਮੇਜਰ ਲੀਗ ਦੀਆਂ ਟੀਮਾਂ ਆਪਸ ਦੇ ਵਿੱਚ ਟਕਰਾਉਣਗੀਆਂ। ਇੱਥੇ ਹੀ ਗੱਲ ਖਤਮ ਨਹੀਂ ਹੋ ਜਾਂਦੀ, ਇਸ ਦੇ ਵਿੱਚ ਪੰਜਾਬ ਦਾ ਮਾਣ, ਪੰਜਾਬੀਆਂ ਦਾ ਮਾਣ Babbu Maan ਪਰਫਾਰਮ ਕਰਨਗੇ। ਖਾੜਿਆਂ ਦਾ ਇਕੱਠ ਦੱਸਦਾ ਕੌਣ ਕਿੰਨੇ ਕੁ ਪਾਣੀ 'ਚ ਮੁਟਿਆਰੇ, ਤਾਂ Babbu Maan ਦਾ ਖੁੱਲਾ ਅਖਾੜਾ ਵੀ ਹੋਊਗਾ। ਤਾਂ ਤਮਾਮ ਨੌਜਵਾਨ ਵੀਰ ਮੌਜੂਦ ਨੇ, ਮਨਦੀਪ ਸਿੰਘ ਬਾਜਵਾ ਮੌਜੂਦ ਨੇ, ਆਰਗੇਨਾਈਜ਼ ਕਰ ਰਹੇ ਨੇ ਇਹ ਕਬੱਡੀ ਦਾ ਮਹਾਕੁੰਭ। ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਕਬੱਡੀ ਕੱਪ ਕਰਾ ਰਹੇ ਹੋ, ਕਬੱਡੀ ਦਾ ਮਹਾਕੁੰਭ ਕਰਵਾ ਰਹੇ ਹੋ?
ਬਿਲਕੁਲ ਜੀ, ਬਿਲਕੁਲ।
ਹੂੰ
ਕਬੱਡੀ ਜਿਹੜੀ ਹੈਗਾ ਉਹ ਸਾਡੀ ਮੰਨ ਲਓ ਮਾਂ ਮਾਂ ਖੇਡ ਹੈ।
ਹਾਂ,
ਇਸ ਅਸੀਂ ਮਤਲਬ ਪ੍ਰਮੋਟ ਕਰਦੇ ਹਾਂ ਵੀ ਜਿਹੜੇ ਅੱਜ ਦੀ ਨਵੀਂ ਜਨਰੇਸ਼ਨ ਹੈ, ਗਲਤ ਪਾਸੇ ਨੂੰ ਤੁਰਦੀ ਹੈ, ਵੀ ਉਹ ਸਾਰੇ ਬੱਚਿਆਂ ਨੂੰ ਦੇਖ ਕੇ ਕਬੱਡੀ ਸ਼ੌਂਕ ਹੋਵੇ ਵੀ ਅਸੀਂ ਵੀ ਕਬੱਡੀ ਵੱਲ ਨੂੰ ਮੂਵ ਕਰੀਏ।
ਹੂੰ ਹੂੰ ਹੂੰ
ਅਸੀਂ ਵੀ ਛੋਟੇ ਹੁੰਦੇ ਕਬੱਡੀ ਖੇਡਦੇ ਸੀਗੇ ਅਤੇ ਸਾਨੂੰ ਮੰਨ ਲਓ ਸਾਡੇ ਦਿਲ 'ਚ ਬਸੀ ਹੋਈ ਹੈ ਕਬੱਡੀ।
ਹੂੰ
ਦਿਲ ਤੋਂ ਅਸੀਂ ਮੰਨ ਲਓ ਇਹ ਟੂਰਨਾਮੈਂਟ ਕਰਾ ਰਹੇ ਹਾਂ ਅਤੇ ਇੱਕ ਸਾਡੇ ਇਲਾਕੇ ਦੇ ਵਿੱਚ ਐਡਾ ਟੂਰਨਾਮੈਂਟ ਕਦੇ ਹੋਇਆ ਨਹੀਂ ਸੀਗਾ ਅਤੇ Babbu Maan ਸਾਡੇ ਇਲਾਕੇ ਦਾ ਮਾਣ ਹੈ, ਸਾਡਾ ਭਰਾ ਹੈ, ਵੀਰ ਹੈ, ਸਾਡਾ ਵੱਡਾ, ਸਾਡਾ ਗੁਆਂਢੀ ਹੈ, ਹੈ ਨਾ।
ਹੂੰ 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 ਗੁਆਂਢੀ ਹੈ। ਹਾਂ,
ਅਤੇ ਬਾਕੀ ਸਾਡੇ ਮੇਜਰ ਲੀਗ ਦਾ ਟੂਰਨਾਮੈਂਟ ਪਹਿਲਾਂ ਕਦੇ ਇਲਾਕੇ 'ਚ ਹੋਇਆ ਨਹੀਂ ਹੈ।
ਮੇਜਰ ਲੀਗ ਸਮਝਾਉਂਗੇ?
ਮੇਜਰ ਲੀਗ ਮੰਨ ਲਓ ਇਹਦੇ ਵਿੱਚ ਟੀਮਾਂ ਨੇ ਜੀ, ਬਾਕੀ ਵੀਰ ਉਹਨਾਂ ਨੂੰ ਮੈਂ
ਹੂੰ ਕਿਵੇਂ ਆ ਮੇਜਰ ਲੀਗ? ਹਾਂ,
ਇਹ ਅਕੈਡਮੀਆਂ ਹੁੰਦੀਆਂ ਮੇਜਰ ਲੀਗ, ਜੋ ਪੂਰੇ ਆਲ ਇੰਡੀਆ ਦੇ ਪਲੇਅਰ ਇਹਦੇ ਵਿੱਚ ਖੇਡਦੇ ਆ, ਆਲ ਇੰਡੀਆ ਦੇ, ਜਿੱਕਣ ਹਰਿਆਣਾ, ਰਾਜਸਥਾਨ।
ਹੂੰ ਜੇ ਪੰਜਾਬੀ 'ਚ ਕਹੀਏ ਫਿਰ ਕੁੰਡੀਆਂ ਦੇ ਸਿੰਗ ਫਸਣਗੇ ਐ।
ਇੰਡੀਆ ਦੇ ਖੇ- ਸਿੰਘ ਫਸਣਗੇ ਜੀ।
ਹਾਂ, ਦੇਖਣ।
ਹਾਂਜੀ, ਕੋਈ ਨਿੱਤਰ ਬੜੇ।
ਅੱਛਾ ਬਾਜਵਾ ਸਾਹਿਬ, ਇੱਕ ਹੋਰ ਚੀਜ਼ ਹੈ, ਕਬੱਡੀ ਪਹਿਲਾਂ ਖੇਤਾਂ ਦੇ ਵਿੱਚ ਖੇਡੀ ਜਾਂਦੀ ਸੀ, ਸਾਡੀ ਆਪਣੀ ਖੇਡ ਹੁੰਦੀ ਸੀਗੀ, ਇੰਨੀ ਮਹਿੰਗੀ ਨਹੀਂ ਹੁੰਦੀ ਸੀ, ਪਰ ਹੁਣ ਕਰੋੜਾਂ ਰੁਪਏ ਦੀ ਖੇਡ ਹੋ ਗਈ।
ਹੁਣ ਇੱਦਾਂ ਜੀ, ਸਮੇਂ ਦੇ ਹਿਸਾਬ ਨਾਲ ਜਿਵੇਂ ਚੇਂਜ ਹੁੰਦਾ ਮਾਹੌਲ, ਹੁਣ ਵੀ ਖੇ ਹੋਣੀ ਤਾਂ ਖੇਤਾਂ ਦੇ ਵਿੱਚ ਹੀ ਹੈ, ਪਰ ਹੁਣ ਮੰਨ ਲਓ ਸਮੇਂ ਦੇ ਹਿਸਾਬ ਨਾਲ ਮਾਹੌਲ ਜਿਵੇਂ ਚੇਂਜ ਹੋਇਆ, ਅੱਜ ਦੇ ਟਾਈਮ ਮੰਨ ਲਓ ਨਵੀਂ ਜਨਰੇਸ਼ਨ ਨਵੇਂ ਤਰੀਕੇ ਦੇ ਹਿਸਾਬ ਨਾਲ ਚਾਹੁੰਦੀ ਹੈ ਵੀ ਔਰਗਨਾਈਜ਼ ਚੰਗੇ ਤਰੀਕੇ ਨਾਲ ਹੋਇਆ ਹੋਵੇ, ਹੈ ਨਾ, ਅਤੇ ਇਕੱਠ ਹੋਵੇ।
ਹਾਂ, ਹੂੰ ਹੂੰ ਹੂੰ
ਹੁਣ ਮੰਨ ਲਓ ਅਸੀਂ ਜਿੰਨੇ ਵੀ ਇਲਾਕੇ ਦੇ ਵਿੱਚ ਸਾਡੇ ਦੋਸਤ ਮਿੱਤਰ ਨੇ, ਪਿਆ ਸਾਰੇ ਯਾਰ ਦੋਸਤ, ਸਭ ਨੂੰ ਅਸੀਂ ਸੱਦੇ ਦਿੱਤੇ ਨੇ ਕਿ ਤੁਸੀਂ ਇੱਥੇ ਸਾਡੇ ਕੋਲ ਆਓ।
ਹੂੰ ਹੂੰ ਹੂੰ
ਅਤੇ ਇੱਕ ਇਹ ਅਸੀਂ ਮੇਨ ਚੀਜ਼ ਇਹ ਕਰੀ ਆ ਕਿ ਅਸੀਂ ਨਾ ਇਹ ਕਿਸੇ ਮੰਨ ਲਓ ਵੀ ਮਿੱਤਰ ਪਿਆਰੇ ਨੂੰ ਨਾਰਾਜ਼ ਨਹੀਂ ਕਰਨਾ ਇਹਦੇ ਵਿੱਚ।
ਹੂੰ
ਤੇ ਸਭ ਨੂੰ ਅਸੀਂ ਮੰਨ ਲਓ ਸੱਦੇ ਦੂਰ ਦੂਰ ਤੱਕ ਦਿੱਤੇ ਨੇ ਕਿ ਤੁਸੀਂ ਆਓ ਸਾਡੇ ਇੱਥੇ ਟੂਰਨਾਮੈਂਟ ਦੇ ਉੱਤੇ ਤੇ ਆਪਾਂ ਇਹਨੂੰ ਇੱਕ ਮਾਹੌਲ ਬਣਾਈਏ, ਸਭ ਨੂੰ ਪਤਾ ਲੱਗੇ ਕਿ ਹਾਂ ਆਪਾਂ ਨੇ ਮੋਰਿੰਡੇ ਦੇ ਵਿੱਚ ਟੂਰਨਾਮੈਂਟ ਕਰਾਇਆ ਤੇ ਸਾਡੇ ਭਰਾ ਸਾਰੇ ਇਕੱਠੇ ਹੋਏ ਨੇ ਸਾਡੇ ਨਾਲ।
ਹੂੰ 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 ਅੱਛਾ, ਕਬੱਡੀ ਕੱਪ ਹੋਵੇ ਤੇ Babbu Maan ਹੋਵੇ, ਫਿਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਨਾ।
ਬਿਲਕੁਲ ਜੀ ਬਿਲਕੁਲ।
ਹਾਂ
ਵੈਸੇ ਤਾਂ Babbu Maan ਪੰਜਾਬ ਦਾ ਮਾਣ ਹੈ, ਅਸੀਂ ਤਾਂ ਆਪਣੇ ਮੰਨ ਲਓ ਇਲਾਕੇ, ਹਾਂ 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 ਹਾਂ,
ਹਾਂ, ਇਹ ਆਪਣਾ ਜ਼ਿਆਦਾ ਮਾਣ ਆ ਨਾ, ਮੇਰਾ ਇਲਾਕਾ ਤੁਹਾਡਾ, ਇਹ ਸਾਡਾ ਹੀ ਇਲਾਕੇ ਦਾ, ਸਾਡਾ ਪੰਜਾਬੀ ਕਹੇ ਉਹ ਗਰਾਈ ਆ ਬੰਦਾ।
ਬਿਲਕੁਲ ਬਿਲਕੁਲ।
ਹਾਂ,
ਤੇ ਬਾਕੀ ਸਾਨੂੰ ਬਹੁਤ ਟਾਈਮ ਤੋਂ ਸਾਡੇ ਮਨ ਦੇ ਵਿੱਚ ਸੀਗਾ ਕਿ ਅਸੀਂ ਆਪਣੇ ਗੁਆਂਢੀ ਨੂੰ, ਭਰਾ ਏ ਸਾਡਾ, ਕਿ ਅਸੀਂ ਟੂਰਨਾਮੈਂਟ ਕਰਾਈਏ, ਉਹਦੇ ਵਿੱਚ ਅਸੀਂ Babbu Maan ਜੀ ਨੂੰ ਲਵਾਈਏ।
ਫਿਰ ਗਾਣਾ ਲੱਗੂਗੀ ਪੱਟਾਂ ਤੇ ਹੱਥ ਮਾਰ ਕੇ ਪੱਟਾਂ ਤੇ ਪੈਂਦੀ ਕਹਿੰਦਾ ਰੇਡ।
ਹਾਂ ਹਾਂ ਬਿਲਕੁਲ।
ਆ ਕੇ ਦੇਖ ਮੁਟਿਆਰੇ।
ਹਾਂ, ਅੱਛਾ, ਬਹੁਤ ਨੌਜਵਾਨ ਹੋਰ ਨੇ, ਆਜੋ ਛੋਟੇ ਭਾਈ।
ਇਹ ਸਾਡੇ ਪ੍ਰਧਾਨ ਸਾਹਿਬ
ਅੱਛਾ, ਕਿੰਨਾ ਉਤਸ਼ਾਹਿਤ ਕਿੰਨੇ ਹੋ?
ਬਹੁਤ ਆ ਜੀ।
ਹਾਂ, ਕਿੰਨੇ ਕਿੰਨੀ ਦੇਰ ਤੋਂ ਤਿਆਰੀਆਂ ਚੱਲਦੀਆਂ?
ਸਾਲ ਤੋਂ ਲੱਗਿਆ ਟਰਾਈ ਇਸ ਕਰਨ। ਇੱਕ ਸਾਲ ਤੋਂ
ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਤੋਂ ਲਗਾਤਾਰ ਹੀ ਲੱਗੇ ਹੋਏ ਆ
ਹਾਂਜੀ।
ਹਾਂ,
ਤੇ ਚਲੋ ਹੁਣ ਸਮਾਂ ਮਿਲਿਆ ਸਾਨੂੰ ਤੇ ਚਲੋ।
ਇਹ ਟੂਰਨਾਮੈਂਟ ਦੇ ਲਈ ਤਿਆਰੀ ਕੀਤੀ ਹੋਈ।
ਅੱਛਾ, ਵਿਆਹ ਨਾਲੋਂ ਵੱਧ ਮੈਨੂੰ ਤੁਹਾਡੇ ਚਾਅ ਲੱਗ ਰਿਹਾ ਹੈ।
ਹਾਂ ਬਿਲਕੁਲ ਜੀ ਬਿਲਕੁਲ। ਆ ਸਾਰੇ ਭਰਾ ਖੜੇ ਆ, ਮੰਨ ਲਓ ਵੀ ਵਿਆਹ ਤੋਂ ਵੀ ਜ਼ਿਆਦਾ ਚਾਅ ਆ, ਵਿਆਹ ਦਾ ਕੁਝ ਵੀ ਨਹੀਂ ਹੁੰਦਾ।
ਹੂੰ ਹਾਂ, ਅੱਛਾ, ਫੋਟੋਆਂ, ਹੋਰਡਿੰਗਸ, ਬਹੁਤ ਸਾਰੀਆਂ ਚੀਜ਼ਾਂ ਨੇ, ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਬਹੁਤ ਸਾਰੀਆਂ ਚੀਜ਼ਾਂ।
ਹਾਂ, ਵਿਆਹ ਤੋਂ ਵੀ ਜ਼ਿਆਦਾ ਚਾਅ ਆ। ਬਿਲਕੁਲ ਬਿਲਕੁਲ
ਵਿਆਹ ਤੇ ਤਾਂ ਰਿਸ਼ਤੇਦਾਰ ਹੁੰਦੇ ਆ, ਯਾਰ ਦੋਸਤ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤਾਂ ਬਸ ਇੱਕ ਹੋਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਜਿਹੜਾ ਇਹ ਟੂਰਨਾਮੈਂਟ ਕਰਾ ਰਹੇ ਹਾਂ ਮੋਰਿੰਡੇ 'ਚ, ਸਾਡਾ ਟੂਰਨਾਮੈਂਟ ਨਹੀਂ ਹੈ, ਸਾਡੇ ਮੋਰਿੰਡੇ ਦੇ ਸਾਰੇ ਇਲਾਕੇ ਦੇ ਲੋਕਾਂ ਦਾ, ਸਾਡਾ ਮੰਨ ਲਓ ਇਹ ਨਾ ਵੀ ਸਾਰਿਆਂ ਦਾ ਮਿਲ ਕੇ ਟੂਰਨਾਮੈਂਟ ਹੈ।
ਹਾਂ ਹੂੰ ਹੂੰ ਹੂੰ
ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਕਰਾ ਰਹੇ ਹਾਂ, ਅਸੀਂ ਕੋਈ ਕਰਾਉਣੇ ਵਾਲੇ ਕੁਝ ਵੀ ਨਹੀਂ ਹੈ।
ਹੂੰ ਭਰਾਵਾਂ ਦਾ ਸਹਿਯੋਗ।
ਜੇ ਸਾਡੇ ਮੰਨ ਲਓ ਸਾਰੇ ਵੀਰ ਭਰਾ ਨਾਲ ਸਾਡੇ ਹੋਣਗੇ ਹੈ ਨਾ, ਟੂਰਨਾਮੈਂਟ ਤਾਂ ਤਾਂ ਹੀ ਅੱਛਾ ਲੱਗਦਾ।
ਹੂੰ
ਜੇ ਹੁਣ ਟੂਰਨਾਮੈਂਟ ਤੇ ਤੁਹਾਡੇ ਇਕੱਠੇ ਹੀ ਨਾ ਹੋਵੇ, ਕੋਈ ਵੀਰ ਭਰਾ ਤੁਹਾਡੇ ਕੋਲ ਆਵੇ ਹੀ ਨਾ, ਸਾਰੇ ਸਾਡੇ ਇਲਾਕੇ ਦੇ ਪਿੰਡਾਂ ਵਾਲੇ, ਸਾਡੇ ਸ਼ਹਿਰ ਵਾਸੀ ਮੋਰਿੰਡੇ ਦੇ ਜੋ ਵੱਸਦੇ ਆ ਹੈ ਨਾ, ਉਹਨਾਂ ਦਾ ਸਾਰਿਆਂ ਦਾ ਮਾਣ ਆ ਕਿ ਉਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਹਾਂ ਆਪਣੇ ਸ਼ਹਿਰ ਦੇ ਵਿੱਚ ਕੋਈ ਵੱਡਾ ਟੂਰਨਾਮੈਂਟ ਹੋਇਆ।
ਹੂੰ ਹੂੰ ਹੂੰ
ਅਤੇ ਬਾਕੀ ਅਸੀਂ ਇਹਦੇ ਵਿੱਚ ਨਾ ਵੀ ਕਈ ਹੁੰਦਾ ਵੀ ਕੋਈ ਬੰਦਾ ਗਲਤ ਸੋਚਦਾ ਵੀ ਕੋਈ ਪਾਰਟੀਬਾਜੀ ਦੇ ਲੈਵਲ 'ਚ ਜਾਂ ਕਿਸੇ ਚੀਜ਼ ਦੇ ਵੀ ਉਹਦੇ 'ਚ ਹੈ ਨਾ, ਇਹ ਅਸੀਂ ਬਈ ਮੰਨ ਲਓ ਸਾਰੀਆਂ ਚੀਜ਼ਾਂ ਤੋਂ ਉੱਠ ਕੇ ਨਾ ਸਾਡੀ ਇਹਦੇ ਵਿੱਚ ਕਿਸੇ ਨਾਲ ਮੰਨ ਲਓ ਕੋਈ ਲੜਾਈ ਝਗੜਾ, ਨਾ ਕਿਸੇ ਨੂੰ ਅਸੀਂ ਨੀਵਾਂ ਜਾਂ ਉੱਚਾ ਦਿਖਾਉਣ ਵਾਸਤੇ ਆ ਹੈ ਨਾ, ਪਾਰਟੀ ਬਾਜੀ ਤੋਂ ਉੱਠ ਕੇ ਬਿਲਕੁਲ ਸਰਬ ਸਾਂਝਾ ਜੀ ਸਾਡਾ।
ਹੂੰ ਹੂੰ ਪਾਰਟੀਬਾਜੀ ਤੋਂ ਉੱਠ ਕੇ ਸਰਬ ਸਾਂਝਾ ਹੈ। ਅਰੇ ਇੱਕ ਹੋਰ ਚੀਜ਼ ਹੈ, ਲੱਗਦਾ ਅਗਰ ਇਸ ਤਰ੍ਹਾਂ ਦੇ ਉਦਮ ਹੋਣ ਤਾਂ ਨੌਜਵਾਨ ਜਿਹੜੇ ਨੇ ਨਾਲ ਜੁੜਨਗੇ, ਖੇਡਣਗੇ, ਮਾਈਂਡ ਡਾਈਵਰਟ ਹੋਊਗਾ, ਹੋਰ ਪਾਸੇ ਨੂੰ ਨਹੀਂ ਜਾਣਗੇ।
ਬਿਲਕੁਲ ਜੀ ਬਿਲਕੁਲ। ਜੇ ਹੁਣ ਆਪਾਂ ਇੱਕ ਚੀਜ਼ ਆ, ਹੁਣ ਬੱਚੇ ਦੇਖਣਗੇ ਉੱਥੇ, ਉਹਨਾਂ ਨੂੰ ਦੇਖ ਕੇ ਮੰਨ ਲਓ ਆਪਾਂ ਕੋਈ ਚੀਜ਼ ਦਿਖਾਵਾਂਗੇ ਤਾਂ ਉਹਨੂੰ ਦੇਖ ਕੇ ਜ਼ਿਆਦਾ ਬੱਚੇ ਪ੍ਰਭਾਵਿਤ ਹੁੰਦੇ ਨੇ ਕਿ ਯਾਰ ਅਸੀਂ ਵੀ ਇਹ ਚੀਜ਼ ਨੂੰ ਖੇਡੀਏ, ਜਾਂ ਇਹ ਚੀਜ਼ ਜਿਹੜੀ ਪੰਜ ਆਪਣਾ ਕਬੱਡੀ ਖੇਡ ਆ ਨਾ, ਇਹ ਆਪਣਾ ਪੰਜਾਬੀਆਂ ਦੇ ਤਾਂ ਮੰਨ ਲਓ ਦਿਲ ਦੇ ਵਿੱਚ ਵਸੀ ਹੋਈ ਆ।
ਹੂੰ ਹੂੰ ਹੂੰ
ਇਹ ਰੂਹ ਦੀ ਮੰਨ ਲਓ ਇੱਕ ਖੇਡ, ਇੱਕ ਰੂਹ ਦੀ ਖੁਰਾਕ ਹੈ ਇਹ, ਠੀਕ ਹੈ।
ਹੂੰ ਰੂਹ ਦੀ ਖੁਰਾਕ ਹੈ, ਇਹ ਐਗਜ਼ੈਕਟ ਵਰਡਿੰਗ ਹੈ।
ਇਹ ਹਾਂ, ਇਹ ਨਾ ਖੇਡਣੀ ਵੀ ਜ਼ਰੂਰੀ ਆ, ਹਰ ਪੰਜਾਬੀ ਨੂੰ ਇਹ ਕਬੱਡੀ ਖੇਡਣੀ ਬਹੁਤ ਜ਼ਰੂਰੀ ਆ, ਔਰ ਉਹਨੂੰ ਉਹਦੇ ਸਾਰੇ ਮੰਨ ਲਓ ਵੀ ਜੋ ਵੀ ਉਹਦੇ ਤੌਰ ਤਰੀਕੇ ਨੇ ਸਾਰੇ ਪਤਾ ਹੋਣੇ ਚਾਹੀਦੇ ਨੇ।
ਹੂੰ ਹੂੰ
ਅਤੇ ਇਸ ਕਰਕੇ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਪਹੁੰਚਿਓ ਤੇ ਕੋਈ ਵੀ ਤੁਸੀਂ ਸਭ ਸਾਡੇ ਭਰਾ ਨੇ ਇਲਾਕੇ ਦੇ, ਕਿਸੇ ਨੂੰ ਕੋਈ ਸਾਡੇ ਤੋਂ ਛੋਟੀ ਮੋਟੀ ਕੋਈ ਨਾਰਾਜ਼ਗੀ ਹੋ ਸਕਦੀ ਹੈ, ਅਸੀਂ ਹੱਥ ਜੋੜ ਕੇ ਉਹਨਾਂ ਤੋਂ ਬੇਨ ਮਾਫੀ ਮੰਗਦੇ ਹਾਂ ਕਿ ਕਿਸੇ ਗੱਲ ਤੋਂ ਸਾਡੇ ਤੋਂ ਨਾਰਾਜ਼ ਨਹੀਂ ਹੋਣਾ, ਠੀਕ ਹੈ।
ਹੂੰ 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 ਵੈਸੇ ਬੱਬੂ ਮਾ Babbu Maan ਦਾ ਖੁੱਲ੍ਹਾ ਅਖਾੜਾ ਤਾਂ ਸਭ ਦੇਖਣਾ ਚਾਹੁੰਦੇ ਆ, ਕਿਉਂਕਿ ਫਿਰ ਰੰਗ ਵੱਖਰਾ ਹੀ ਹੁੰਦਾ।
ਹਾਂ ਹਾਂ ਬਿਲਕੁਲ ਬਾਈ, ਬਿਲਕੁਲ। Babbu Maan ਆਵੇ ਸਾਡਾ ਵੀਰ, ਤੇ ਬਾਕੀ ਆ ਸਾਡੇ ਭਰਾ ਨੇ, ਇਹਨਾਂ ਦੀਆਂ ਛੋਟੀਆਂ।
ਹਾਂ, ਕਾਲੀ ਤੁਸੀਂ ਇਹ ਇੱਕ ਚੀਜ਼ ਹੈ, ਮਤਲਬ ਲੱਗਦਾ ਵੀ ਨੌਜਵਾਨ ਹੋਰ ਜ਼ਿਆਦਾ ਉਤਸ਼ਾਹਿਤ ਹੋਣਗੇ ਨਸ਼ਿਆਂ ਤੋਂ।
ਉਹ ਤਾਂ ਅਸੀਂ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਮਰਾਲ ਮੋਰਿੰਡੇ ਟੂਰਨਾਮੈਂਟ ਕਰਾਇਆ, ਸਾਡੀ ਜਿੱਥੇ ਵੀ ਇਹ ਵੀਡੀਓ ਵਾਇਰਲ ਹੋਣਗੇ ਤੁਹਾਡੇ ਰਾਹੀਂ ਅਸੀਂ ਤੁਹਾਨੂੰ ਤਾਂ ਬੁਲਾਇਆ ਕਿ ਸਾਰੇ ਆਪਣੇ ਆਪਣੇ ਸ਼ਹਿਰਾਂ 'ਚ, ਪਿੰਡਾਂ 'ਚ ਟੂਰਨਾਮੈਂਟ ਕਰਾਉਣ ਤਾਂ ਕਿ ਮੁੰਡੇ ਨਸ਼ਿਆਂ ਨੂੰ ਛੱਡ ਕੇ ਇੱਧਰ ਨੂੰ ਪੈਣ।
ਹੂੰ ਹੂੰ ਹੂੰ
ਪਹਿਲਾਂ ਜਦੋਂ ਕਬੱਡੀਆਂ ਸੀ, ਚਲੋ ਭਾਂਡੇ ਦੇ ਦਿੰਦੇ ਨੇ, ਕੁਛ ਦੇ ਦਿੰਦੇ, ਹੁਣ ਇਹਦੇ 'ਤੇ ਤਾਂ ਸਾਰਾ ਕੁਝ ਰੁਜ਼ਗਾਰ ਮਿਲ ਰਿਹਾ ਇੱਕ ਤਰ੍ਹਾਂ ਦਾ, ਇੱਕ ਰੋਟੀ ਬਣਦੀ ਹੈ।
ਹਾਂ ਹਾਂ ਹਾਂ
ਫਿਰ ਗਾਹਾਂ ਬੱਚਾ ਆਪਣੇ ਬਾਪ ਨੂੰ ਦੇਖ ਕੇ ਵੀ ਮੇਰਾ ਬਾਪ ਕਬੱਡੀ ਖੇਡਦਾ, ਤਾਂ ਫਿਰ ਉਹ ਵੀ ਉਹੀ ਲਾਈਨ 'ਚ ਜਾਂਦਾ ਅਤੇ ਚੰਗੀਆਂ ਸੇਧਾਂ ਮਿਲਣਗੀਆਂ।
ਹਾਂ
ਅਤੇ ਸਾਰੇ ਟੂਰਨਾਮੈਂਟ ਕਰਾਉਣ, ਪਿੰਡਾਂ 'ਚ ਇਕੱਠੇ ਹੋ ਕੇ ਸ਼ਹਿਰਾਂ 'ਚ ਕਰਾਉਣ।
ਹੂੰ ਹੂੰ
ਅਸੀਂ ਇਹ ਸੁਨੇਹਾ ਵੀ ਇੱਕ ਦੇਣਾ ਚਾਹੁੰਦੇ ਹਾਂ ਵੀ ਜੇ ਅਸੀਂ ਪਹਿਲ ਕਰੀ ਤਾਂ ਸਾਰੇ ਕਰਨ, ਰਲ ਮਿਲ ਕੇ ਕਰਨ। ਇਹ ਸਭ ਦਾ ਸਾਂਝਾ ਟੂਰਨਾਮੈਂਟ ਹੈ, ਸਾਰੇ ਸਾਡੇ ਸਹਿਯੋਗ ਕਰ ਰਹੇ ਆ।
ਹੂੰ ਹੂੰ
ਠੀਕ ਹੈ, ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਮੋਰਿੰਡੇ 'ਚ।
ਬਾਜਵਾ ਸਾਹਿਬ, ਰੇਡਾਂ ਪਰ ਕਹਿੰਦੇ ਲੱਖ ਲੱਖ ਰੁਪਏ ਲੱਗਦਾ ਹੁਣ।
ਬਾਈ ਲੱਖ ਲੱਖ ਕਿਉਂ ਵੱਧ ਲੱਗ ਰਹੇ ਨੇ, ਤੇ ਤੁਸੀਂ ਮੋਰਿੰਡੇ ਆਓ, ਲੱਖ ਤੋਂ ਵੱਧ ਵੀ ਲੱਗ ਸਕਦਾ।
ਹਾਂ,
ਕਿਉਂ?
ਰੇਡਾਂ 'ਤੇ ਪੈਸੇ ਲੱਗਣਗੇ ਮੋਰਿੰਡੇ ਨਾ,
ਬਿਲਕੁਲ ਜੀ, ਬਿਲਕੁਲ, ਜ਼ਰੂਰ ਲੱਗਣਗੇ ਤੇ
ਖਿੱਚ ਦਾ ਮਤਲਬ ਕੋ ਵੱਖਰਾ ਹੋਊਗਾ।
ਬਿਲਕੁਲ ਹੋਊਗਾ। ਤੁਹਾਨੂੰ ਆ ਤੁਸੀਂ ਆਓਗੇ, ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਵੀ ਕੁਝ ਅਲੱਗ ਦੇਖਿਆ ਆਪਣੇ ਇਲਾਕੇ ਦੇ ਵਿੱਚ, ਕੁਝ ਅਲੱਗ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ।
ਹੂੰ ਅੱਛਾ, ਜਾਂਦੇ ਜਾਂਦੇ ਕੁਛ ਸੁਨੇਹਾ ਖਾਸ ਕਰਕੇ ਪੰਜਾਬੀਆਂ ਨੂੰ।
ਪੰਜਾਬੀਆਂ 'ਤੇ ਇਹ ਬੇਨਤੀ ਆ ਵੀ ਖੇਡਾਂ ਵੱਲ ਜ਼ਿਆਦਾ ਤੋਂ ਜ਼ਿਆਦਾ ਪ੍ਰੇਰਿਤ ਹੋਣ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਹੂੰ ਹੂੰ
ਪਹਿਲਾਂ ਤਾਂ ਸਾਰੇ ਡੇਲੀ ਪੋਸਟ ਦੇਖਦੇ ਦਰਸ਼ਕਾਂ ਨੂੰ ਮੇਰਾ ਤੇ ਸਾਡੀ ਸਾਰੀ ਟੀਮ ਵੱਲੋਂ ਆਦਰ ਸਹਿਤ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।
ਹੂੰ ਹੂੰ
ਇਹ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ, ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਕਰਾਇਆ ਜਾ ਰਿਹਾ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਨਵੇਂ ਬੱਚੇ ਹੈ, ਉਹਨਾਂ ਨੂੰ ਨਸ਼ਿਆਂ ਤੋਂ ਵਾਪਸ ਲਿਆ ਕੇ ਖੇਡ ਜਗਤ ਵੱਲ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਹੋ ਕੇ ਖੇਡ ਜਗਤ 'ਚ ਆਉਣ, ਖੇਡਾਂ ਖੇਡਣ। ਹਰ ਤਰ੍ਹਾਂ ਦੀ ਖੇਡ ਵਾਸਤੇ ਇਸ ਮਹਾਕੁੰਭ ਦਾ ਜੋ ਆਯੋਜਨ ਕੀਤਾ ਗਿਆ ਹੈ, ਉਹ ਬਹੁਤ ਹੀ ਸਾਡੇ ਉਚੇਚੇ ਤੌਰ 'ਤੇ ਸਾਰੇ ਟੀਮ ਜਿਹੜੀ ਹੈਗੀ ਹੈ ਪੂਰੀ ਲੀਗ ਦੀ, ਸਾਡੇ ਸਰਪੰਚ ਸਾਹਿਬ ਰੋਲੀ ਜੀ, ਸਾਡੇ ਗੁਰੂ ਜੀ, ਇਹ ਸਾਰੇ ਮਿਲ ਕੇ ਇੱਕ ਉਪਰਾਲਾ ਕਰ ਰਹੇ ਕਿ ਸਾਡੀ ਜਿਹੜੀ ਏਰੀਏ ਦੀ ਟੀਮ ਹੈ, ਜਿਹੜੀ ਏਰੀਏ ਦੇ ਨੌਜਵਾਨ ਨੇ, ਬੱਚੇ ਨੇ, ਸਾਡੀਆਂ ਭੈਣਾਂ ਨੇ, ਇਹ ਸਾਰੇ ਇੱਕ ਜਨਰੇਸ਼ਨ ਜੋ ਪੰਜਾਬ ਪਹਿਲਾਂ ਹੱਸਦਾ ਪੰਜਾਬ ਸੀ, ਖੇਡਦਾ ਪੰਜਾਬ ਸੀ, ਰੰਗਲਾ ਪੰਜਾਬ ਸੀ, ਉਸ ਲਈ ਅਸੀਂ ਇਸ ਦੀ ਤਿਆਰੀ ਕਰ ਰਹੇ ਹਾਂ।
ਕਬੱਡੀ ਵੀ ਹੁਣ ਕਬ ਰੇਡਾਂ ਤੇ ਲੱਖ ਲੱਖ ਰੁਪਏ ਲੱਗਦਾ।
ਹਾਂ, ਲੱਗਣਾ ਚਾਹੀਦਾ। ਜਦੋਂ ਕ੍ਰਿਕਟ 'ਤੇ ਲੱਗਦਾ ਹੈ, ਸਾਡੀ ਖੇਡ ਕਬੱਡੀ ਸਾਡੀ ਮਾਂ ਖੇਡ ਹੈ, ਉਸ 'ਤੇ ਲੱਗਣਾ ਚਾਹੀਦਾ।
ਹਾਂ, ਹੂੰ
ਬੜੀ ਖੁਸ਼ੀ ਹੁੰਦੀ ਜਦੋਂ ਇੱਦਾਂ ਰੇਟ ਦੇ ਵਿੱਚ ਪੈਸੇ ਲੱਗਦੇ ਨੇ, ਲੱਗਣੇ ਚਾਹੀਦੇ ਨੇ,
ਇਸ ਤਰ੍ਹਾਂ ਦੇ ਕੱਪ ਹੋਰ ਹੁੰਦੇ ਰਹਿਣਗੇ ਸਰਪੰਚ ਸਾਹਿਬ?
ਬਿਲਕੁਲ ਹੁੰਦੇ ਰਹਿਣਗੇ। ਨਵੀਂ ਪਿਰਤ ਪਾਈ ਹੈ ਬਾਜਵਾ ਜੀ ਨੇ, ਸਾਰੀ ਜਿਹੜੀ ਟੀਮ ਹੈ ਇਹਨਾਂ ਦੀ, ਆਪਣਾ ਬਰੌਲੀ ਪਰਮਜੀਤ ਸਿੰਘ ਸਰਪੰਚ ਸਾਹਿਬ ਤੇ ਗੁਰੂ ਜੀ ਜੀ, ਇਹਨਾਂ ਦੀ ਪੂਰੀ ਟੀਮ ਹੈ।
ਹੂੰ ਹੂੰ
ਇਸ ਤਰ੍ਹਾਂ ਦੇ ਕੱਪ ਹਰ ਸਾਲ ਕਰਾਉਂਦੇ ਰਹਿਣਗੇ। ਇਸ ਤਰ੍ਹਾਂ ਇੱਕ ਫੁੱਟਬਾਲ ਦਾ ਵੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਬਰੌਲੀ ਵਿਖੇ। ਉਹ ਵੀ ਸਰਪੰਚ ਸਰ ਪਰਮਜੀਤ ਸਿੰਘ ਬਰੌਲੀ ਬਹੁਤ ਉਤਸ਼ਾਹ ਦਿੱਤਾ ਜਾ ਰਿਹਾ ਬੱਚਿਆਂ ਨੂੰ, ਉਹ ਵੀ ਨਾਲ ਦੀ ਕਰਾ ਰਹੇ। ਇਸ ਤਰ੍ਹਾਂ ਸਾਰੇ ਟੂਰਨਾਮੈਂਟ ਵਾਲੀਬਾਲ ਵਗੈਰਾ ਦੇ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਏ ਜਾਣਗੇ।
ਮੋਰਿੰਡਾ ਦੇ ਵਿੱਚ ਕਬੱਡੀ ਦਾ ਮਹਾਕੁੰਭ ਜਿਹੜਾ ਬਾਰਾਂ ਤਰੀਕ ਨੂੰ ਹੋਰ ਹੋਣ ਜਾ ਰਿਹਾ ਹੈ, Babbu Maan ਦਾ ਖੁੱਲ੍ਹਾ ਅਖਾੜਾ ਹੋਊਗਾ। ਫਿਰ ਦੇਖਿਓ ਪੱਟਾਂ ਤੇ ਹੱਥ ਮਾਰ ਕੇ ਰੇਡ ਕਿਵੇਂ ਪੈਂਦੀ ਆ ਮੋਰਿੰਡੇ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਆ ਕੇ ਦੇਖਿਓ ਰੇਡ ਤੇ ਪੈਸੇ ਕਿੰਨੇ ਲੱਗਦੇ ਨੇ। ਕੁਝ ਵੱਖਰਾ ਤੇ ਕੁਝ ਚੰਗਾ ਕਰਨ ਦੀ ਉਮੀਦ ਹੈ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.